ਇਹ ਪੰਜ ਲੋਕ ਹਮੇਸ਼ਾ ਭਰਾ ਭਰਾ 'ਚ ਦੁਸ਼ਮਣੀ ਪੈਦਾ ਕਰ ਦਿੰਦੇ ਹਨ। ਦੋਸਤੋ, ਅੱਜ ਅਸੀਂ ਇੱਕ ਇਹੋ ਜਿਹੀ ਕਹਾਣੀ ਲੈ ਕੇ ਆਏ ਹਾਂ ਜੋ ਇਹ ਸਿਖਾਵੇਗੀ ਕਿ ਭਰਾ ਭਰਾ ਵਿੱਚ ਦੁਸ਼ਮਣੀ ਪੈਦਾ ਕਰਨ ਵਾਲਾ ਸਭ ਤੋਂ ਵੱਡਾ ਕਾਰਨ ਕਿਹੜਾ ਹੁੰਦਾ ਹੈ। ਦੋਸਤੋ, ਅੱਜ ਵੀ ਭਰਾ ਭਰਾ ਦੇ ਵਿੱਚ ਬਹੁਤ ਪਿਆਰ ਹੁੰਦਾ ਹੈ, ਪਰ ਉਹਨਾਂ ਦੇ ਪਿਆਰ ਨੂੰ ਕਦੇ-ਕਦੇ ਨਜ਼ਰ ਲੱਗ ਜਾਂਦੀ ਹੈ ਤੇ ਉਹਨਾਂ ਦਾ ਪਿਆਰ ਦੁਸ਼ਮਣੀ ਵਿੱਚ ਬਦਲ ਜਾਂਦਾ ਹੈ। ਤਾਂ ਦੋਸਤੋ, ਸਮਝ ਵਿੱਚ ਇਹ ਨਹੀਂ ਆਉਂਦਾ ਕਿ ਉਹਨਾਂ ਦਾ ਪਿਆਰ ਨੂੰ ਨਜ਼ਰ ਲਗਾਉਣ ਵਾਲਾ ਆਖਰ ਹੁੰਦਾ ਕੌਣ ਹੈ। ਇਹ ਤੁਹਾਨੂੰ ਇਸ ਕਹਾਣੀ ਵਿੱਚ ਸੁਣਨ ਨੂੰ ਮਿਲੇਗਾ ਤੇ ਇਸ ਕਹਾਣੀ 'ਚ ਅਸੀਂ ਤੁਹਾਨੂੰ ਦੱਸਾਂਗੇ ਕਿ ਭਰਾ ਭਰਾ 'ਚ ਪਿਆਰ ਕਿਸ ਤਰ੍ਹਾਂ ਹੋਣਾ ਚਾਹੀਦਾ ਹੈ, ਉਹ ਕੀ ਵਜ੍ਹਾ ਹੁੰਦੀ ਹੈ ਜਿਸ ਕਾਰਨ ਭਰਾ ਭਰਾ ਦੇ ਪਿਆਰ ਵਿੱਚ ਮੁਸ਼ਕਲ ਆ ਜਾਂਦੀ ਹੈ। ਦੋਸਤੋ, ਇੱਕ ਪਿੰਡ 'ਚ ਇੱਕ ਪਿਓ ਦੇ ਦੋ ਪੁੱਤ ਸੀ। ਦੋਨੇ ਪੁੱਤ ਬੜੇ ਹੀ ਸੋਹਣੇ ਸੀ। ਦੋਨਾਂ ਵਿੱਚ ਪਿਆਰ ਬਹੁਤ ਸੀ। ਉਹ ਇਕੱਠੇ ਖੇਡਦੇ, ਖਾਂਦੇ ਪੀਂਦੇ, ਇਕੱਠੇ ਸੌਂਦੇ ਸੀ। ਇੱਥੋਂ ਤੱਕ ਕਿ ਕਿਤੇ ਘੁੰਮਣ ਜਾਣਾ, ਰਿਸ਼ਤੇਦਾਰੀ 'ਚ ਜਾਣਾ ਤਾਂ ਇਕੱਠੇ ਹੀ ਜਾਇਆ ਕਰਦੇ ਸੀ। ਉਹ ਕਦੇ ਵੀ ਇੱਕ ਦੂਜੇ ਤੋਂ ਪੁੱਛੇ ਬਿਨਾਂ ਕੋਈ ਕੰਮ ਨਹੀਂ ਕਰਦੇ ਸੀ। ਦੋਸਤੋ, ਕਹਿੰਦੇ ਹਨ ਭਰਾ ਭਰਾ ਦੀ ਦੁਸ਼ਮਣੀ ਨਾ ਪਹਿਲਾਂ ਸੀ ਤੇ ਨਾ ਅੱਜ ਹੁੰਦੀ ਹੈ। ਭਰਾਵਾਂ 'ਚ ਤਾਂ ਹਮੇਸ਼ਾ ਪਿਆਰ ਹੀ ਹੁੰਦਾ ਹੈ, ਇਹਨਾਂ ਵਿੱਚ ਦੁਸ਼ਮਣੀ ਪੈਦਾ ਕਰਨ ਵਾਲਾ ਕੋਈ ਹੋਰ ਹੀ ਹੁੰਦਾ ਹੈ। ਥੋੜ੍ਹਾ ਸੋਚੋ, ਜਿਨ੍ਹਾਂ ਦੋ ਭਰਾਵਾਂ ਨੇ ਇੱਕ ਹੀ ਮਾਂ ਦੇ ਢਿੱਡੋਂ ਜਨਮ ਲਿਆ ਹੈ, ਉਹਨਾਂ ਵਿੱਚ ਭਲਾ ਦੁਸ਼ਮਣੀ ਕਿਵੇਂ ਹੋ ਸਕਦੀ ਹੈ? ਕਦੇ ਨਹੀਂ ਹੋ ਸਕਦੀ। ਭਰਾ ਭਰਾ ਦੀ ਦੁਸ਼ਮਣੀ ਦੇ ਪਿੱਛੇ ਕੋਈ ਹੋਰ ਹੁੰਦਾ ਹੈ, ਤਾਂ ਉਹ ਕੌਣ ਹੁੰਦਾ ਹੈ, ਇਹ ਸਾਨੂੰ ਸਮਝਣ ਦੀ ਜ਼ਰੂਰਤ ਹੈ। ਦੋਸਤੋ, ਕੌਰਵ ਤੇ ਪਾਂਡਵਾਂ ਵਿੱਚ ਦੁਸ਼ਮਣੀ ਪੈਦਾ ਕਰਨ ਵਾਲਾ ਗੰਧਾਰ ਨਰੇਸ਼ ਸ਼ਕੁਨੀ ਸੀ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਸ਼ਕੁਨੀ ਨੇ ਇਸ ਤਰ੍ਹਾਂ ਕਿਉਂ ਕੀਤਾ, ਤਾਂ ਇਸ ਦੇ ਪਿੱਛੇ ਵਜ੍ਹਾ ਸੀ ਸ਼ਕੁਨੀ ਦਾ ਸੰਕਲਪ, ਜੋ ਉਸਨੇ ਆਪਣੀ ਭੈਣ ਦੇ ਵਿਆਹ ਤੇ ਲਿਆ ਸੀ। ਜਿਸ ਸਮੇਂ ਭੀਸ਼ਮ ਪਿਤਾਮਾ ਆਪਣੇ ਅੰਨੇ ਭਤੀਜੇ ਧ੍ਰਿਤਰਾਸ਼ਟਰ ਲਈ ਗੰਧਾਰ ਨਰੇਸ਼ ਸੁਬਲ ਦੀ ਧੀ ਗੰਧਾਰੀ ਨੂੰ ਮੰਗ ਲਿਆਏ ਸੀ, ਤਾਂ ਇਹ ਗੱਲ ਸ਼ਕੁਨੀ ਨੂੰ ਜਦ ਪਤਾ ਲੱਗੀ ਕਿ ਭੀਸ਼ਮ ਪਿਤਾਮਾ ਮੇਰੀ ਭੈਣ ਨੂੰ ਝੂਠ ਬੋਲ ਕੇ ਆਪਣੇ ਅੰਨੇ ਭਤੀਜੇ ਨਾਲ ਵਿਆਹ ਕੇ ਲੈ ਗਏ ਹਨ, ਤਾਂ ਸ਼ਕੁਨੀ ਨੇ ਇਹ ਪ੍ਰਤੀਗਿਆ ਲਈ ਸੀ ਕਿ ਮੈਂ ਅੱਜ ਤੋਂ ਆਪਣੇ ਰਾਜ 'ਚ ਨਾ ਰਹਿ ਕੇ ਹਸਤਿਨਾਪੁਰ ਵਿੱਚ ਰਹਾਂਗਾ ਤੇ ਇਸ ਦੇ ਵੰਸ਼ ਨੂੰ ਨਸ਼ਟ ਕਰਨ ਦਾ ਕੰਮ ਕਰਾਂਗਾ। ਦੋਸਤੋ, ਹੁਣ ਉੱਥੇ ਹੀ ਆ ਜਾਂਦੇ ਹਾਂ ਉਸੇ ਕਹਾਣੀ 'ਚ। ਦੋਨੋਂ ਭਰਾ ਹੌਲੀ-ਹੌਲੀ ਜਵਾਨ ਹੋ ਗਏ ਤੇ ਜਦ ਜਵਾਨ ਹੋਏ ਤਾਂ ਪਿਓ ਨੇ ਦੋਨਾਂ ਭਰਾਵਾਂ ਦਾ ਵਿਆਹ ਕਰ ਦਿੱਤਾ। ਦੋਨਾਂ ਦੀਆਂ ਬਹੂਆਂ ਘਰ ਵਿੱਚ ਆ ਗਈਆਂ। ਤਾਂ ਕੁਝ ਦਿਨ ਬੀਤ ਜਾਣ ਤੋਂ ਬਾਅਦ ਦੋਨਾਂ ਭਰਾਵਾਂ ਦੀਆਂ ਪਤਨੀਆਂ ਵਿੱਚ ਝਗੜਾ ਸ਼ੁਰੂ ਹੋ ਜਾਂਦਾ ਹੈ। ਝਗੜਾ ਇੰਨਾ ਵੱਧ ਜਾਂਦਾ ਹੈ ਕਿ ਫਿਰ ਦੁਬਾਰਾ ਦਰਾਣੀਆਂ ਜਠਾਣੀਆਂ 'ਚ ਕਦੇ ਨਹੀਂ ਬਣਦੀ।
ਭਰਾਵਾਂ ਦੀਆਂ ਘਰਵਾਲੀਆਂ ਨੇ ਦੋਨਾਂ ਭਰਾਵਾਂ ਦੇ ਦਿਲ ਤੇ ਦਿਮਾਗ ਵਿੱਚ ਜ਼ਹਿਰ ਘੋਲਣਾ ਸ਼ੁਰੂ ਕਰ ਦਿੱਤਾ ਤੇ ਉਹ ਆਪਣੇ ਪਤੀਆਂ ਨੂੰ ਅਕਸਰ ਕਹਿੰਦੀਆਂ ਸਨ ਕਿ ਤੁਹਾਡਾ ਭਰਾ ਇਸ ਤਰ੍ਹਾਂ ਹੈ, ਤੁਹਾਡਾ ਭਰਾ ਉਸ ਤਰ੍ਹਾਂ ਹੈ, ਤੁਹਾਡੇ ਭਰਾ ਨੇ ਇਹ ਕਰ ਦਿੱਤਾ, ਤੁਹਾਡੇ ਭਰਾ ਨੇ ਉਹ ਕਰ ਦਿੱਤਾ, ਤੁਹਾਡਾ ਭਰਾ ਆਪਣੇ ਲਈ ਕਰਦਾ ਹੈ, ਤੁਹਾਡੇ ਲਈ ਕੁਝ ਨਹੀਂ ਕਰਦਾ। ਇਸ ਤਰ੍ਹਾਂ ਉਹ ਇੱਕ ਦੂਜੇ ਭਰਾ ਦੇ ਉੱਪਰ ਦੋਸ਼ ਲਗਾਉਣ ਲੱਗੀਆਂ। ਦੋਸਤੋ, ਉਹਨਾਂ ਦਾ ਪਿਓ ਇਹ ਸਭ ਦੇਖ ਕੇ ਬਹੁਤ ਦੁਖੀ ਹੁੰਦਾ ਸੀ। ਫਿਰ ਇੱਕ ਦਿਨ ਉਹਨਾਂ ਨੇ ਦੋਨਾਂ ਪੁੱਤਾਂ ਨੂੰ ਬੁਲਾਇਆ ਤੇ ਕਿਹਾ, ਪੁੱਤ, ਤੁਸੀਂ ਹਮੇਸ਼ਾ ਆਪਸ ਵਿੱਚ ਪਿਆਰ ਨਾਲ ਰਹਿਣਾ ਹੈ। ਤੁਸੀਂ ਦੋਨੋਂ ਕਦੇ ਅਲੱਗ ਨਾ ਹੋਣਾ। ਤੁਹਾਡੀਆਂ ਪਤਨੀਆਂ ਦਾ ਵਰਤਾਵ ਚੰਗਾ ਨਹੀਂ ਹੈ। ਇਸ ਤਰ੍ਹਾਂ ਉਹ ਪਿਓ ਹਰ ਸਮੇਂ ਆਪਣੇ ਪੁੱਤਾਂ ਨੂੰ ਸਮਝਾਉਂਦਾ ਰਹਿੰਦਾ। ਹੌਲੀ-ਹੌਲੀ ਕੁਝ ਸਮਾਂ ਹੋਰ ਬੀਤਿਆ। ਇੱਕ ਦਿਨ ਉਹਨਾਂ ਦਾ ਪਿਓ ਇਹ ਦੁਨੀਆ ਛੱਡ ਕੇ ਚਲਾ ਗਿਆ। ਹੁਣ ਉਹਨਾਂ ਪੁੱਤਾਂ ਨੂੰ ਸਮਝਾਉਣ ਵਾਲਾ ਕੋਈ ਨਹੀਂ ਸੀ। ਸਮੇਂ ਦੇ ਨਾਲ ਉਹਨਾਂ ਦਾ ਪਰਿਵਾਰ ਵੱਧਦਾ ਗਿਆ। ਦੋਨਾਂ ਭਰਾਵਾਂ ਦੇ ਬੱਚੇ ਹੋ ਗਏ। ਵੱਡੇ ਭਰਾ ਦੇ ਪੰਜ ਪੁੱਤ ਸੀ ਤੇ ਛੋਟੇ ਦੇ ਚਾਰ ਪੁੱਤ ਸੀ। ਦੋਸਤੋ, ਇਹਨਾਂ ਦੀਆਂ ਮਾਵਾਂ ਨੇ ਆਪਣੇ ਬੱਚਿਆਂ ਦੇ ਅੰਦਰ ਵੀ ਜ਼ਹਿਰ ਘੋਲਣਾ ਸ਼ੁਰੂ ਕਰ ਦਿੱਤਾ। ਵੱਡੀ ਕਹਿਣ ਲੱਗੀ, ਪੁੱਤ, ਤੇਰਾ ਚਾਚਾ ਬਹੁਤ ਖਰਾਬ ਹੈ, ਕਦੇ ਉਹਨਾਂ ਦੇ ਕੰਮ ਨਾ ਆਇਓ। ਉਹਨਾਂ ਨੇ ਹਮੇਸ਼ਾ ਸਾਡੇ ਨਾਲ ਚੰਗਾ ਨਹੀਂ ਕੀਤਾ। ਛੋਟੀ-ਛੋਟੀ ਗੱਲ ਨੂੰ ਵੀ ਉਹ ਆਪਣੇ ਬੱਚਿਆਂ ਨੂੰ ਵੱਡਾ ਕਰਕੇ ਦੱਸਦੀ ਸੀ। ਆਪਣੇ ਚਾਚੇ ਤੇ ਆਪਣੀ ਚਾਚੀ ਨੂੰ ਲੈ ਕੇ ਬੱਚਿਆਂ ਦੇ ਦਿਲਾਂ ਵਿੱਚ ਨਫ਼ਰਤ ਦਾ ਜ਼ਹਿਰ ਘੋਲ ਰਿਹਾ ਸੀ। ਉਧਰ ਛੋਟੀ ਬਹੂ ਨੇ ਵੀ ਆਪਣੇ ਬੱਚਿਆਂ ਨੂੰ ਕਿਹਾ ਕਿ ਪੁੱਤ, ਤੁਹਾਡਾ ਤਾਇਆ ਇਸ ਤਰ੍ਹਾਂ ਦਾ ਹੈ, ਤੁਹਾਡੀ ਤਾਈ ਇਸ ਤਰ੍ਹਾਂ ਦੀ ਹੈ। ਜੇਕਰ ਉਹ ਤੁਹਾਨੂੰ ਕੋਈ ਕੰਮ ਕਰਨ ਨੂੰ ਕਹਿਣ ਤਾਂ ਉਹਨਾਂ ਦੇ ਕੰਮ ਬਿਲਕੁਲ ਨਾ ਕਰਨਾ, ਕਦੇ ਉਹਨਾਂ ਦੇ ਪਿੱਛੇ ਕਿਸੇ ਨਾਲ ਨਾ ਲੜਨਾ, ਕਦੇ ਧਨ 'ਚ ਉਹਨਾਂ ਦੀ ਮਦਦ ਨਾ ਕਰਨਾ। ਉਹਨਾਂ ਨੇ ਸਾਡੇ ਨਾਲ ਚੰਗਾ ਵਰਤਾਵ ਨਹੀਂ ਕੀਤਾ। ਅੱਜ ਤੱਕ ਬਹੁਤ ਮੁਸ਼ਕਲਾਂ ਨਾਲ ਅਸੀਂ ਆਪਣਾ ਸਮਾਂ ਕੱਟਿਆ ਹੈ। ਤੇਰੇ ਤਾਏ ਤੇ ਤਾਈ ਨੇ ਕਦੇ ਸਾਨੂੰ ਚੈਨ ਨਾਲ ਜਿਉਣ ਨਹੀਂ ਦਿੱਤਾ। ਇਸ ਤਰ੍ਹਾਂ ਨਫ਼ਰਤ ਦੇ ਬੀਜ ਉਹ ਆਪਣੇ ਪੁੱਤਾਂ ਦੇ ਦਿਮਾਗ ਵਿੱਚ ਭਰ ਰਹੀ ਸੀ। ਬੱਚੇ ਵੀ ਚੰਗੀ ਤਰ੍ਹਾਂ ਸਮਝ ਗਏ ਸੀ ਕਿ ਸਾਡੇ ਚਾਚਾ ਤੇ ਤਾਇਆ ਚੰਗੇ ਲੋਕ ਨਹੀਂ ਹਨ, ਉਹ ਸਾਡੇ ਦੁਸ਼ਮਣ ਹਨ। ਉਹਨਾਂ ਦੀਆਂ ਮਾਵਾਂ ਨੇ ਉਹਨਾਂ ਨੂੰ ਹਮੇਸ਼ਾ ਦੁਸ਼ਮਣੀ ਦਾ ਹੀ ਪਾਠ ਪੜ੍ਹਾਇਆ ਸੀ। ਛੋਟੀਆਂ-ਛੋਟੀਆਂ ਗੱਲਾਂ ਨੂੰ ਵਧਾ ਚੜ੍ਹਾ ਕੇ ਦੱਸਿਆ। ਇਸ ਤਰ੍ਹਾਂ ਦੋਸਤੋ, ਜਦ ਬੱਚੇ ਵੀ ਜਵਾਨ ਹੋ ਗਏ ਤਾਂ ਬੱਚਿਆਂ ਨੇ ਆਪਣੇ ਆਪਣੇ ਪਿਓ ਤੇ ਰੋਕ ਲਗਾ ਦਿੱਤੀ। ਉਹਨਾਂ ਕਿਹਾ ਕਿ ਤੁਸੀਂ ਹੁਣ ਨਾ ਤਾਂ ਇੱਕ ਦੂਜੇ ਦੇ ਘਰ ਜਾ ਸਕਦੇ ਹੋ ਤੇ ਨਾ ਹੀ ਆਪਸ ਵਿੱਚ ਮਿਲ ਸਕਦੇ ਹੋ, ਕਿਉਂਕਿ ਉਹਨਾਂ ਬੱਚਿਆਂ ਦੀਆਂ ਮਾਵਾਂ ਨੇ ਉਹਨਾਂ ਦੇ ਅੰਦਰ ਪਹਿਲਾਂ ਤੋਂ ਹੀ ਦੁਸ਼ਮਣੀ ਦਾ ਬੀਜ ਬੋ ਰੱਖਿਆ ਸੀ। ਦੋਸਤੋ, ਜਰਾ ਵਿਚਾਰ ਕਰੋ, ਜਿਨ੍ਹਾਂ ਭਰਾਵਾਂ ਨੇ ਬਚਪਨ ਤੋਂ ਇਕੱਠੇ ਰਹਿਣਾ, ਖਾਣਾ ਪੀਣਾ ਤੇ ਸੌਣਾ ਸਿੱਖਿਆ ਸੀ, ਉਹ ਇੱਕ ਦੂਜੇ ਦੇ ਬਗੈਰ ਕਿਵੇਂ ਰਹਿ ਸਕਦੇ ਹਨ? ਬਗੈਰ ਬੋਲੇ ਕਿਵੇਂ ਰਹਿ ਸਕਦੇ ਹਨ? ਕਦੇ ਨਹੀਂ। ਦੋਸਤੋ, ਨਤੀਜਾ ਇਹ ਹੋਇਆ ਕਿ ਉਹਨਾਂ ਦੋਵਾਂ ਦੀਆਂ ਘਰਵਾਲੀਆਂ ਨੇ ਆਪਣੇ ਬੱਚਿਆਂ ਦੇ ਅੰਦਰ ਤਾਂ ਦੁਸ਼ਮਣੀ ਪੈਦਾ ਕਰ ਹੀ ਦਿੱਤੀ ਸੀ, ਨਾਲ ਹੀ ਨਾਲ ਉਹਨਾਂ ਦੋਵਾਂ ਭਰਾਵਾਂ ਨੂੰ ਵੀ ਇੱਕ ਦੂਜੇ ਨਾਲ ਮਿਲਣਾ ਜੁਲਣਾ ਬੰਦ ਕਰਵਾ ਦਿੱਤਾ।
ਹੌਲੀ-ਹੌਲੀ ਜਦ ਬੱਚੇ ਜਵਾਨ ਹੋ ਗਏ ਤਾਂ ਉਹ ਦੋਨੋਂ ਭਰਾ ਬੁੱਢੇ ਹੋ ਗਏ। ਜਦ ਮੌਕਾ ਮਿਲ ਜਾਂਦਾ ਤਾਂ ਦੋਨੇ ਭਰਾ ਲੁਕ-ਲੁਕ ਕੇ ਮਿਲ ਲੈਂਦੇ ਸੀ, ਆਪਣੇ ਆਪਸ ਦੇ ਦੁੱਖ ਸੁੱਖ ਦੀਆਂ ਗੱਲਾਂ ਕਰ ਲੈਂਦੇ ਸੀ। ਉਂਝ ਤਾਂ ਔਲਾਦ ਨੇ ਉਹਨਾਂ ਦੇ ਉੱਪਰ ਪਾਬੰਦੀ ਲਗਾ ਰੱਖੀ ਸੀ ਕਿ ਉਹ ਇੱਕ ਦੂਜੇ ਨੂੰ ਕਦੇ ਨਾ ਮਿਲਣ ਤੇ ਨਾ ਉਹਨਾਂ ਦੇ ਘਰ ਜਾਣ ਤੇ ਨਾ ਕਦੇ ਉਹਨਾਂ ਦੇ ਕੰਮ ਆਉਣ। ਕਦੇ-ਕਦੇ ਤਾਂ ਇਸ ਤਰ੍ਹਾਂ ਹੁੰਦਾ ਸੀ ਕਿ ਦੋ-ਦੋ ਮਹੀਨੇ, ਚਾਰ-ਚਾਰ ਮਹੀਨੇ ਨਿਕਲ ਜਾਂਦੇ ਸੀ ਤਾਂ ਕਿਤੇ ਦੋਨਾਂ ਭਰਾਵਾਂ ਦੀ ਮੁਲਾਕਾਤ ਹੁੰਦੀ ਸੀ ਤੇ ਜਦੋਂ ਮਿਲਦੇ ਸੀ ਤਾਂ ਆਪਸ 'ਚ ਮਿਲ ਕੇ ਬਹੁਤ ਰੋਂਦੇ ਸੀ, ਆਪਣੇ ਆਪਣੇ ਦਿਲ ਦੀਆਂ ਇੱਕ ਦੂਜੇ ਨੂੰ ਕਹਿੰਦੇ ਸੀ, ਆਪਣਾ ਆਪਣਾ ਦੁੱਖ ਇੱਕ ਦੂਜੇ ਨੂੰ ਸੁਣਾਉਂਦੇ ਸੀ ਤੇ ਗਲੇ ਲੱਗ ਕੇ ਕਹਿੰਦੇ ਹਨ ਕਿ ਭਰਾਵਾ, ਸਾਡੀ ਔਲਾਦ ਨੇ ਸਾਨੂੰ ਅਲੱਗ ਕਰ ਦਿੱਤਾ। ਇਹ ਆਪਸ 'ਚ ਲੜਦੇ ਰਹਿੰਦੇ ਹਨ, ਇੱਕ ਦੂਜੇ ਨੂੰ ਮਾਰਨ ਤੇ ਆ ਜਾਂਦੇ ਹਨ। ਵੱਡਾ ਭਰਾ ਛੋਟੇ ਨੂੰ ਕਹਿਣ ਲੱਗਿਆ, ਭਰਾਵਾ, ਇਹ ਮੇਰੀ ਤੇ ਤੇਰੀ ਪਤਨੀ ਨੇ ਕੀਤਾ ਹੈ, ਉਹਨਾਂ ਨੇ ਹੀ ਇਹਨਾਂ ਦੇ ਦਿਲਾਂ ਵਿੱਚ ਜ਼ਹਿਰ ਘੋਲ ਰੱਖਿਆ ਹੈ। ਸਾਨੂੰ ਕਿਸੇ ਦੂਜੇ ਦੁਆਰਾ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਨਹੀਂ ਤਾਂ ਇਹ ਕਿਸੇ ਦਿਨ ਆਪਸ ਵਿੱਚ ਲੜ ਕੇ ਮਰ ਜਾਣਗੇ। ਇੱਕ ਪਿਓ ਦੇ ਲਈ ਸਭ ਤੋਂ ਵੱਡਾ ਦੁੱਖ ਹੁੰਦਾ ਹੈ ਉਸਦੇ ਜਵਾਨ ਪੁੱਤ ਦਾ ਉਸਦੀਆਂ ਅੱਖਾਂ ਦੇ ਸਾਹਮਣੇ ਮਰ ਜਾਣਾ। ਉਹਨਾਂ ਦੇ ਦਿਲ 'ਚ ਇਸ ਤਰ੍ਹਾਂ ਦਾ ਨਫ਼ਰਤ ਦਾ ਬੀਜ ਬੋਇਆ ਹੋਇਆ ਹੈ ਜੋ ਇੱਕ ਦੂਜੇ ਨੂੰ ਦੇਖ ਨਹੀਂ ਸਕਦੇ। ਉਹਨਾਂ ਦੀਆਂ ਮਾਵਾਂ ਨੇ ਕਦੇ ਇਹਨਾਂ ਨੂੰ ਇਹ ਨਹੀਂ ਦੱਸਿਆ ਕਿ ਉਹ ਤੁਹਾਡੇ ਚਾਚਾ ਹਨ ਜਾਂ ਤੁਹਾਡੇ ਤਾਇਆ ਹਨ, ਇਹ ਸਾਡੇ ਆਪਣੇ ਹਨ। ਬੱਚੇ ਪੈਦਾ ਹੁੰਦੇ ਹੀ ਉਹਨਾਂ ਦੇ ਦਿਲਾਂ ਵਿੱਚ ਆਪਣੇ ਹੀ ਪਰਿਵਾਰ ਪ੍ਰਤੀ ਨਫ਼ਰਤ ਪਾ ਦਿੱਤੀ। ਇਹੀ ਕਾਰਨ ਹੈ ਕਿ ਇਹ ਚਾਚੇ ਤਾਏ ਦੇ ਭਰਾ ਇੱਕ ਦੂਜੇ ਨੂੰ ਮਾਰਨ ਤੇ ਤੁਲੇ ਹੋਏ ਹਨ। ਸਾਨੂੰ ਸਮਾਂ ਰਹਿੰਦੇ ਕਿਸੇ ਦੂਜੇ ਰਾਹੀਂ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਹੋਵੇਗੀ, ਨਹੀਂ ਤਾਂ ਸਾਨੂੰ ਆਪਣੇ ਜਿਉਂਦੇ ਜੀ ਆਪਣੇ ਬੱਚਿਆਂ ਦੀ ਲਾਸ਼ ਚੁੱਕਣੀ ਪਵੇਗੀ। ਕਿਤੇ ਦੇਰ ਨਾ ਹੋ ਜਾਵੇ, ਕੋਈ ਵੱਡਾ ਅਨਰਥ ਨਾ ਹੋ ਜਾਵੇ। ਦੋਸਤੋ, ਇਸ ਤਰ੍ਹਾਂ ਉਹ ਦੋਨੋਂ ਭਰਾ ਆਪਣੇ ਬੱਚਿਆਂ ਨੂੰ ਸਮਝਾਉਂਦੇ ਹਨ, ਆਪਸ 'ਚ ਗੱਲਬਾਤ ਕਰਦੇ ਹਨ, ਪਰ ਉਹਨਾਂ ਦੀ ਔਲਾਦ ਉਹਨਾਂ ਦੀ ਗੱਲ ਨਹੀਂ ਮੰਨਦੀ। ਇਹ ਦੇਖ ਕੇ ਉਹਨਾਂ ਦੋਨਾਂ ਨੂੰ ਬੜਾ ਦੁੱਖ ਹੁੰਦਾ ਹੈ। ਦੁਨੀਆ ਦਾ ਹਰ ਪਿਓ ਚਾਹੁੰਦਾ ਹੈ ਕਿ ਉਸ ਨੂੰ ਭਰ ਪੇਟ ਰੋਟੀ ਮਿਲੇ ਜਾਂ ਨਾ ਮਿਲੇ, ਪਰ ਉਹਨਾਂ ਦੀ ਔਲਾਦ ਆਪਸ 'ਚ ਪਿਆਰ ਨਾਲ ਰਹੇ। ਅਸੀਂ ਤਾਂ ਭੁੱਖੇ ਵੀ ਖੁਸ਼ ਰਹਾਂਗੇ, ਪਰ ਦੋਸਤੋ, ਦੁੱਖ ਤਾਂ ਉਦੋਂ ਹੁੰਦਾ ਹੈ ਜਦ ਇੱਕ ਪਿਓ ਦੇ ਬੱਚੇ ਆਪਸ ਵਿੱਚ ਲੜਾਈ ਝਗੜਾ ਕਰਦੇ ਹਨ, ਇੱਕ ਦੂਜੇ ਨੂੰ ਮਾਰਨ ਤੇ ਆ ਜਾਂਦੇ ਹਨ। ਇਸੇ ਤਰ੍ਹਾਂ ਦੋਨੋਂ ਭਰਾ ਗਲੇ ਲੱਗ ਕੇ ਬਹੁਤ ਜ਼ੋਰ-ਜ਼ੋਰ ਦੀ ਰੋਂਦੇ ਹਨ ਤੇ ਕਹਿੰਦੇ ਹਨ ਕਿ ਕਿਸੇ ਨਾ ਕਿਸੇ ਦੁਆਰਾ ਸਾਨੂੰ ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਹੈ। ਇਸ ਤਰ੍ਹਾਂ ਦੋਸਤੋ, ਦੋਨੋਂ ਭਰਾ ਆਪਣੇ ਆਪਣੇ ਬੱਚਿਆਂ ਨੂੰ ਸਮਝਾਉਣ ਲਈ ਕਈ ਤਰ੍ਹਾਂ ਕੋਸ਼ਿਸ਼ ਕਰਦੇ ਹਨ। ਦੂਜੇ ਲੋਕਾਂ ਨੂੰ ਵੀ ਕਹਿੰਦੇ ਹਨ ਉਹਨਾਂ ਨੂੰ ਸਮਝਾਉਣ ਲਈ ਤੇ ਰਿਸ਼ਤੇਦਾਰਾਂ ਦੁਆਰਾ ਵੀ, ਪਰ ਉਹਨਾਂ ਦੇ ਬੱਚੇ ਨਹੀਂ ਮੰਨਦੇ, ਕਿਉਂਕਿ ਉਹਨਾਂ ਦੀਆਂ ਮਾਵਾਂ ਨੇ ਉਹਨਾਂ ਦੇ ਅੰਦਰ ਬਹੁਤ ਜ਼ਹਿਰ ਘੋਲ ਰੱਖਿਆ ਸੀ।
ਉਹ ਕਿਸੇ ਦੀ ਗੱਲ ਨਹੀਂ ਮੰਨਦੇ ਸੀ, ਕਿਉਂਕਿ ਦੋਸਤੋ, ਕਿਸੇ ਨੇ ਸੱਚ ਕਿਹਾ ਹੈ, ਮਾਂ ਬੱਚੇ ਦੀ ਨਿਰਮਾਤਾ ਹੁੰਦੀ ਹੈ, ਉਹ ਬੱਚੇ ਦੇ ਭਵਿੱਖ ਦਾ ਨਿਰਮਾਣ ਕਰਦੀ ਹੈ। ਬੱਚਾ ਤਾਂ ਇੱਕਦਮ ਸਫੇਦ ਚਾਦਰ ਦੀ ਤਰ੍ਹਾਂ ਹੁੰਦਾ ਹੈ। ਮਾਂ ਉਸ ਨੂੰ ਜਿਸ ਰੰਗ ਵਿੱਚ ਢਾਲਣਾ ਚਾਹੇ ਉਸ ਨੂੰ ਢਾਲ ਦਿੰਦੀ ਹੈ। ਡਾਕਟਰ ਬਣਾਉਣਾ ਚਾਹਵੇ ਤਾਂ ਡਾਕਟਰ ਬਣਾ ਦਿੰਦੀ ਹੈ, ਕਲੈਕਟਰ ਬਣਾਉਣਾ ਚਾਹੇ ਤਾਂ ਕਲੈਕਟਰ ਬਣਾ ਦਿੰਦੀ ਹੈ ਤੇ ਉਹੀ ਮਾਂ ਜੇਕਰ ਆਪਣੇ ਬੱਚੇ ਨੂੰ ਡਾਕੂ ਬਣਾਉਣਾ ਚਾਹੇ ਤਾਂ ਡਾਕੂ ਵੀ ਬਣਾ ਦਿੰਦੀ ਹੈ। ਦੋਸਤੋ, ਉਹਨਾਂ ਦੋਨਾਂ ਭਰਾਵਾਂ ਦੇ ਪੁੱਤ ਕਿਸੇ ਦੇ ਸਮਝਾਉਣ ਤੇ ਨਹੀਂ ਮੰਨਦੇ। ਇਹ ਦੇਖ ਕੇ ਦੋਨੋਂ ਭਰਾ ਬੜੇ ਦੁਖੀ ਹੁੰਦੇ ਹਨ। ਸੋਚਦੇ ਹਨ ਕਿ ਇਸੇ ਚਿੰਤਾ 'ਚ ਅਸੀਂ ਦੋਨੋਂ ਇਹ ਦੁਨੀਆ ਛੱਡ ਕੇ ਚਲੇ ਜਾਵਾਂਗੇ। ਆਪਣੇ ਪਿੱਛੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਵਾਲਿਆਂ ਨੂੰ ਇੱਕ ਦੂਜੇ ਦਾ ਦੁਸ਼ਮਣ ਬਣਿਆ ਹੋਇਆ ਛੱਡ ਕੇ ਜਾਵਾਂਗੇ। ਦੋਸਤੋ, ਜਦ ਉਸ ਛੋਟੇ ਭਰਾ ਦਾ ਵੱਡਾ ਭਰਾ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ ਤਾਂ ਉਸ ਛੋਟੇ ਭਰਾ ਨੂੰ ਬੜਾ ਦਰਦ ਹੋਇਆ। ਉਹ ਇੱਕਦਮ ਜ਼ਮੀਨ ਤੇ ਡਿੱਗ ਗਿਆ ਤੇ ਰੋਣ ਲੱਗਿਆ। ਆਪਣੇ ਬੱਚਿਆਂ ਨੂੰ ਕਹਿਣ ਲੱਗਿਆ ਕਿ ਤੁਸੀਂ ਆਪਣੇ ਮਨ ਦੀ ਕਰ ਲਈ, ਤੁਹਾਡੀ ਇਸ ਲੜਾਈ ਨਾਲ, ਤੁਹਾਡੇ ਝਗੜੇ ਨਾਲ ਮੇਰਾ ਭਰਾ ਇਸ ਦੁਨੀਆ ਤੋਂ ਚਲਾ ਗਿਆ। ਭਗਵਾਨ ਇਹੋ ਜਿਹੀ ਔਲਾਦ ਦੇ ਨਾਲੋਂ ਤਾਂ ਚੰਗਾ ਹੈ ਸਾਨੂੰ ਮੌਤ ਦੇ ਦਿੰਦਾ ਤਾਂ ਜ਼ਿਆਦਾ ਚੰਗਾ ਹੁੰਦਾ। ਭਗਵਾਨ, ਹੁਣ ਤੂੰ ਮੈਨੂੰ ਵੀ ਆਪਣੇ ਕੋਲ ਬੁਲਾ ਲੈ, ਉੱਪਰ ਆ ਕੇ ਅਸੀਂ ਦੋਨੇ ਭਰਾ ਪਿਆਰ ਨਾਲ ਜ਼ਿੰਦਗੀ ਕੱਟਾਂਗੇ। ਇੱਥੇ ਤਾਂ ਇਹਨਾਂ ਬੱਚਿਆਂ ਨੇ ਸਾਨੂੰ ਦੋਵਾਂ ਨੂੰ ਅਲੱਗ ਕਰ ਦਿੱਤਾ, ਸਾਨੂੰ ਕਦੇ ਮਿਲਣ ਨਹੀਂ ਦਿੱਤਾ। ਦੋਸਤੋ, ਇਸ ਤਰ੍ਹਾਂ ਉਹ ਬੁੱਢਾ ਛੋਟਾ ਭਰਾ ਰੋਂਦਾ ਹੈ, ਪਰ ਉਸਦੀ ਔਲਾਦ ਤੇ ਉਸਦੀ ਪਤਨੀ ਤੇ ਕੋਈ ਫਰਕ ਨਹੀਂ ਪੈਂਦਾ। ਉਹ ਇਸ ਗੱਲ ਤੇ ਖੁਸ਼ ਸਨ ਕਿ ਸਾਡਾ ਦੁਸ਼ਮਣ ਮਰ ਗਿਆ। ਜਦੋਂ ਅਸੀਂ ਮਰਾਂਗੇ ਤਾਂ ਉਹਨਾਂ ਦੇ ਬੱਚੇ ਵੀ ਸਾਡੀ ਮੌਤ ਤੇ ਖੁਸ਼ ਹੋਣਗੇ। ਦੋਸਤੋ, ਛੋਟੇ ਭਰਾ ਦੀ ਪਤਨੀ ਨੇ ਆਪਣੇ ਬੱਚਿਆਂ ਨੂੰ ਰੋਕ ਲਿਆ ਤੇ ਕਿਹਾ, ਉੱਥੇ ਜਾਣ ਦੀ ਕੋਈ ਜ਼ਰੂਰਤ ਨਹੀਂ, ਤਾਇਆ ਮਰ ਗਿਆ ਤਾਂ ਮਰ ਜਾਣ ਦਿਓ, ਪਰ ਕੋਈ ਬਾਹਰ ਨਹੀਂ ਜਾਵੇਗਾ, ਕੋਈ ਵੀ ਉਸ ਦੀ ਅੰਤਿਮ ਕਿਰਿਆ ਵਿੱਚ ਸ਼ਾਮਲ ਨਹੀਂ ਹੋਵੇਗਾ। ਦੋਸਤੋ, ਉਹੀ ਹੋਇਆ। ਉਸ ਮਾਂ ਨੇ ਆਪਣੀ ਔਲਾਦ ਨੂੰ ਤਾਂ ਉਹਦੇ ਸੰਸਕਾਰ ਤੇ ਜਾਣ ਨਾ ਦਿੱਤਾ। ਇੱਧਰ ਉਸਦਾ ਛੋਟਾ ਭਰਾ ਆਪਣੇ ਭਰਾ ਦੇ ਅੰਤਿਮ ਸੰਸਕਾਰ 'ਚ ਸ਼ਾਮਲ ਹੋਣ ਲਈ ਜਾਂਦਾ ਹੈ ਤਾਂ ਉਸਦੇ ਬੱਚਿਆਂ ਤੇ ਉਸਦੀ ਪਤਨੀ ਨੇ ਉਸਨੂੰ ਵੀ ਰੋਕ ਦਿੱਤਾ। ਉਸਦੀ ਪਤਨੀ ਬੋਲੀ, ਜਦੋਂ ਸਾਡੀ ਔਲਾਦ ਨਹੀਂ ਜਾਵੇਗੀ ਤਾਂ ਤੁਸੀਂ ਵੀ ਨਹੀਂ ਜਾਓਗੇ। ਤਾਂ ਛੋਟਾ ਭਰਾ ਕਹਿੰਦਾ ਹੈ, ਦੇਖੋ ਮੇਰੀ ਗੱਲ ਸੁਣੋ, ਉਹ ਮੇਰੀ ਮਾਂ ਦਾ ਜਾਇਆ ਹੈ, ਅਸੀਂ ਇਕੱਠੇ ਖੇਡੇ ਹਾਂ, ਪਲੇ ਹਾਂ, ਤੁਸੀਂ ਨਹੀਂ ਜਾਣਾ ਤਾਂ ਨਾ ਜਾਓ, ਇਸ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਤੁਸੀਂ ਅੱਜ ਤੱਕ ਮੇਰੀ ਕੋਈ ਗੱਲ ਨਹੀਂ ਮੰਨੀ, ਪਰ ਉਹ ਮੇਰਾ ਭਰਾ ਸੀ, ਹੁਣ ਮੇਰਾ ਭਰਾ ਇਹ ਦੁਨੀਆ ਛੱਡ ਕੇ ਚਲਾ ਗਿਆ ਹੈ, ਹੁਣ ਮੈਂ ਆਖਰੀ ਵਾਰ ਉਸਦੇ ਦਰਸ਼ਨ ਜ਼ਰੂਰ ਕਰਾਂਗਾ।
ਕਿਉਂਕਿ ਦੁਬਾਰਾ ਹੁਣ ਮੇਰਾ ਭਰਾ ਮੈਨੂੰ ਦੇਖਣ ਨੂੰ ਨਹੀਂ ਮਿਲੇਗਾ। ਆਖਰੀ ਵਾਰ ਮੈਂ ਉਸ ਦੇ ਦਰਸ਼ਨ ਕਰਾਂਗਾ। ਤੁਹਾਡੇ ਕਹਿਣ ਤੇ ਮੈਂ ਅੱਜ ਤੱਕ ਉਸ ਨੂੰ ਨਹੀਂ ਮਿਲਿਆ, ਪਰ ਅੱਜ ਮੇਰਾ ਭਰਾ ਮੈਨੂੰ ਛੱਡ ਕੇ ਚਲਾ ਗਿਆ ਹੈ। ਉਸ ਦੀ ਅੰਤਿਮ ਕਿਰਿਆ ਤੇ ਉਸ ਦਾ ਚਿਹਰਾ ਤਾਂ ਦੇਖ ਲੈਣ ਦਿਓ। ਦੋਸਤੋ, ਆਪਣੇ ਪਤੀ ਦੀਆਂ ਇਹੋ ਜਿਹੀਆਂ ਗੱਲਾਂ ਸੁਣ ਕੇ ਉਸ ਦੀ ਪਤਨੀ ਨੇ ਆਪਣੇ ਬੱਚਿਆਂ ਨੂੰ ਆਦੇਸ਼ ਦਿੱਤਾ ਕਿ ਬਿਲਕੁਲ ਨਹੀਂ, ਇਸ ਬੁੱਢੇ ਨੂੰ ਬਿਲਕੁਲ ਵੀ ਨਾ ਜਾਣ ਦਿਓ। ਇਹ ਬੁੱਢਾ ਇੰਨੀ ਜਲਦੀ ਭੁੱਲ ਗਿਆ ਕਿ ਉਹਨਾਂ ਨੇ ਸਾਡੇ ਨਾਲ ਕਿਹੋ ਜਿਹਾ ਸਲੂਕ ਕੀਤਾ ਸੀ। ਸਾਡੇ ਖੇਤਾਂ ਦਾ ਬਟਵਾਰਾ ਹੋਇਆ ਤਾਂ ਸਾਨੂੰ ਜੋ ਜ਼ਮੀਨ ਮਿਲੀ ਸੀ, ਉਸ ਵਿੱਚੋਂ ਵੀ ਉਸਨੇ ਅੱਧੀ ਰੱਖ ਲਈ ਸੀ। ਬਲਦ ਦੀ ਤਰ੍ਹਾਂ ਤੁਹਾਡਾ ਪਿਓ ਹੀ ਕੰਮ ਕਰਦਾ ਰਿਹਾ ਖੇਤਾਂ 'ਚ, ਉਸ ਨੂੰ ਕਦੇ ਵੀ ਉਸ ਦੀ ਮਿਹਨਤ ਨਹੀਂ ਮਿਲੀ। ਉਸ ਦੀ ਘਰਵਾਲੀ ਤੇ ਬੱਚੇ ਹਮੇਸ਼ਾ ਦੁਸ਼ਮਣੀ ਨਿਭਾਉਂਦੇ ਰਹੇ। ਤਾਂ ਛੋਟਾ ਭਰਾ ਬੋਲਿਆ, ਦੁਸ਼ਮਣੀ ਦਾ ਜ਼ਹਿਰ ਤਾਂ ਤੂੰ ਆਪਣੇ ਬੱਚਿਆਂ ਦੇ ਦਿਲਾਂ ਵਿੱਚ ਘੋਲ ਦਿੱਤਾ ਸੀ। ਕੀ ਇਹ ਤੇਰੀ ਗਲਤੀ ਨਹੀਂ ਸੀ ਜੋ ਭਰਾ ਆਪਸ ਵਿੱਚ ਇਕੱਠੇ ਰਹੇ, ਜਿਨ੍ਹਾਂ ਭਰਾਵਾਂ ਵਿੱਚ ਪਿਆਰ ਸੀ, ਜੋ ਇੱਕ ਦੂਜੇ ਦੇ ਬਗੈਰ ਨਹੀਂ ਰਹਿ ਸਕਦੇ ਸੀ? ਹੁਣ ਤਾਂ ਮੇਰਾ ਭਰਾ ਇਸ ਦੁਨੀਆ 'ਚ ਨਹੀਂ ਹੈ, ਹੁਣ ਭਲਾ ਉਹ ਸਾਡੇ ਵਿੱਚ ਕੀ ਲੜਾਈ ਪਵਾਉਣ ਆਵੇਗਾ? ਕੀ ਮੈਂ ਆਪਣੇ ਭਰਾ ਨੂੰ ਆਖਰੀ ਸਮੇਂ ਦੇਖ ਵੀ ਨਹੀਂ ਸਕਦਾ? ਲੋਕ ਤਾਂ ਦੁਸ਼ਮਣਾਂ ਦੇ ਮਰਨ ਤੇ ਵੀ ਉਹਨਾਂ ਦੇ ਅੰਤਿਮ ਸੰਸਕਾਰ ਵਿੱਚ ਸ਼ਾਮਿਲ ਹੁੰਦੇ ਹਨ। ਦੋਸਤੋ, ਇਸ ਤਰ੍ਹਾਂ ਛੋਟੇ ਭਰਾ ਨੇ ਬੜੀ ਕੋਸ਼ਿਸ਼ ਕੀਤੀ ਜਾਣ ਦੀ, ਪਰ ਉਸਦੀ ਪਤਨੀ ਤੇ ਬੱਚਿਆਂ ਨੇ ਉਸ ਨੂੰ ਜਾਣ ਨਾ ਦਿੱਤਾ ਤੇ ਜਦ ਉਸਨੇ ਜ਼ਿਆਦਾ ਜ਼ਬਰਦਸਤੀ ਕੀਤੀ ਤਾਂ ਉਸਦੇ ਬੱਚਿਆਂ ਨੇ ਤੇ ਪਤਨੀ ਨੇ ਉਸ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ ਤੇ ਕਿਹਾ ਕਿ ਜਦ ਤੱਕ ਉਸਦਾ ਅੰਤਿਮ ਸੰਸਕਾਰ ਨਹੀਂ ਹੋ ਜਾਂਦਾ, ਤਦ ਤੱਕ ਤੁਸੀਂ ਇਸੇ ਕਮਰੇ ਵਿੱਚ ਬੰਦ ਰਹੋਗੇ। ਇਸ ਤਰ੍ਹਾਂ ਉਸਦੀ ਪਤਨੀ ਤੇ ਬੱਚਿਆਂ ਨੇ ਉਸ ਨੂੰ ਕਮਰੇ ਵਿੱਚ ਬੰਦ ਕਰ ਦਿੱਤਾ। ਬੇਚਾਰਾ ਉਹ ਬੁੱਢਾ ਪਿਓ ਕੀ ਕਰ ਸਕਦਾ ਸੀ, ਕਿਉਂਕਿ ਸਰੀਰ 'ਚ ਇੰਨੀ ਤਾਕਤ ਨਹੀਂ ਸੀ ਕਿ ਉਹ ਆਪਣੇ ਬੱਚਿਆਂ ਦਾ ਮੁਕਾਬਲਾ ਕਰ ਸਕਦਾ। ਬੇਚਾਰਾ ਕਮਰੇ ਵਿੱਚ ਬੰਦ ਆਪਣੇ ਭਰਾ ਨੂੰ ਯਾਦ ਕਰਕੇ ਰੋ ਰਿਹਾ ਸੀ। ਦੋਸਤੋ, ਸੋਚੋ, ਉਹ ਔਰਤ, ਉਹ ਔਲਾਦ ਕਿਹੋ ਜਿਹੀ ਹੋਵੇਗੀ ਜਿਸ ਨੇ ਆਪਣੇ ਭਰਾ ਦੇ ਮਰਨ ਤੇ ਵੀ ਉਸ ਨੂੰ ਮਿਲਣ ਜਾਣ ਨਹੀਂ ਦਿੱਤਾ, ਉਸ ਦੀ ਆਖਰੀ ਕਿਰਿਆ ਵਿੱਚ ਸ਼ਾਮਲ ਨਹੀਂ ਹੋਣ ਦਿੱਤਾ। ਇੰਨੀ ਵੱਡੀ ਦੁਸ਼ਮਣੀ ਕੀ ਹੋ ਗਈ? ਇੱਧਰ ਉਸਦੇ ਭਰਾ ਦੀ ਅੰਤਿਮ ਕਿਰਿਆ ਹੁੰਦੀ ਹੈ ਤੇ ਉਸ ਤੋਂ ਬਾਅਦ ਹੌਲੀ-ਹੌਲੀ ਬਾਰਾਂ ਦਿਨ ਵੀ ਬੀਤ ਜਾਂਦੇ ਹਨ ਤੇ ਤੇਰ੍ਹਵੇਂ ਦਿਨ ਜਦ ਆਇਆ ਤਾਂ ਉਸਦੇ ਬੱਚਿਆਂ ਨੇ ਉਸਦੀ ਤੇਰ੍ਹਵੀਂ ਵੀ ਕਰ ਦਿੱਤੀ। ਸਾਰੇ ਇਲਾਕੇ ਦੇ ਰਿਸ਼ਤੇਦਾਰ ਤੇ ਦੋਸਤ ਦਾਵਤ ਖਾਣ ਲਈ ਆਉਂਦੇ ਹਨ। ਪੂਰਾ ਦਿਨ ਦਾਵਤ ਚੱਲੀ, ਪਰ ਉਸ ਦੇ ਛੋਟੇ ਭਰਾ ਨੂੰ ਉਸਦੀ ਪਤਨੀ ਤੇ ਬੱਚਿਆਂ ਨੇ ਜਾਣ ਨਾ ਦਿੱਤਾ। ਉਸਦੀ ਪਤਨੀ ਨੇ ਆਪਣੇ ਬੱਚਿਆਂ ਨੂੰ ਕਿਹਾ ਕਿ ਜਦ ਤੱਕ ਉਹ ਦਾਵਤ ਖਤਮ ਨਾ ਹੋ ਜਾਵੇ, ਤਦ ਤੱਕ ਤੁਸੀਂ ਇਸ ਬੁੱਢੇ ਨੂੰ ਕਮਰੇ ਚੋਂ ਬਾਹਰ ਨਾ ਕੱਢਿਓ।
ਇੱਧਰ ਸ਼ਾਮ ਹੁੰਦੀ ਹੈ, ਥੋੜ੍ਹਾ ਹਨੇਰਾ ਵੀ ਹੋ ਜਾਂਦਾ ਹੈ ਤੇ ਸਾਰੇ ਲੋਕ ਦਾਵਤ ਖਾ ਕੇ ਚਲੇ ਗਏ। ਸਿਰਫ ਉਸੇ ਪਿੰਡ ਦੇ ਕੁਝ ਲੋਕ ਬਚੇ ਸੀ ਦਾਵਤ ਖਾਣ ਨੂੰ। ਵੱਡੇ ਭਰਾ ਦੇ ਬੱਚਿਆਂ ਨੇ ਪਿੰਡ ਵਿੱਚ ਇਹ ਸੁਨੇਹਾ ਭੇਜ ਦਿੱਤਾ ਕਿ ਜੋ ਕੋਈ ਦਾਵਤ ਖਾਣ ਨੂੰ ਰਹਿ ਗਿਆ ਹੈ, ਉਹ ਛੇਤੀ ਛੇਤੀ ਆ ਜਾਵੇ। ਤਾਂ ਦੋਸਤੋ, ਪਿੰਡ 'ਚ ਜਿੰਨੇ ਵੀ ਲੋਕ ਸੀ ਉਹ ਸਾਰੇ ਦਾਵਤ ਖਾਣ ਲਈ ਉੱਥੇ ਆ ਗਏ। ਤਾਂ ਸਾਰੇ ਇੱਕ ਲਾਈਨ ਬਣਾ ਕੇ ਦਾਵਤ ਖਾਣ ਲਈ ਬੈਠ ਜਾਂਦੇ ਹਨ। ਭੋਜਨ ਪਰੋਸਿਆ ਜਾਣ ਲੱਗਿਆ। ਇੱਧਰ ਉਸਦਾ ਛੋਟਾ ਭਰਾ, ਜਿਸ ਨੂੰ ਕਮਰੇ ਵਿੱਚ ਬੰਦ ਕਰ ਰੱਖਿਆ ਸੀ, ਤਾਂ ਉਸਦੀ ਪਤਨੀ ਆਪਣੇ ਬੱਚਿਆਂ ਨੂੰ ਕਹਿੰਦੀ ਹੈ, ਇੱਕ ਕੰਮ ਕਰੋ, ਹੁਣ ਇਸ ਬੁੱਢੇ ਨੂੰ ਛੱਡ ਦਿਓ, ਕਿਉਂਕਿ ਦਾਵਤ ਹੁਣ ਖਤਮ ਹੋਣ ਵਾਲੀ ਹੈ। ਹੁਣ ਦਾਵਤ ਉਂਝ ਵੀ ਕੋਈ ਨਹੀਂ ਰਿਹਾ, ਸਿਰਫ ਪਿੰਡ ਵਾਲੇ ਹੀ ਰਹਿ ਗਏ ਹਨ। ਹੁਣ ਇਹ ਬੁੱਢਾ ਉੱਥੇ ਨਹੀਂ ਜਾਵੇਗਾ। ਦੋਸਤੋ, ਤਾਂ ਉਸਦੇ ਬੱਚਿਆਂ ਨੇ ਆਪਣੇ ਪਿਓ ਨੂੰ ਛੱਡ ਦਿੱਤਾ ਤੇ ਜਿਵੇਂ ਹੀ ਕਮਰੇ ਤੋਂ ਬਾਹਰ ਆਇਆ, ਉਹ ਆਪਣੀ ਔਲਾਦ ਤੇ ਆਪਣੀ ਪਤਨੀ ਦੀਆਂ ਨਜ਼ਰਾਂ ਤੋਂ ਬਚਦਾ ਹੋਇਆ ਛੋਟੇ ਭਰਾ ਦੇ ਘਰ ਸਿੱਧਾ ਪਹੁੰਚ ਗਿਆ, ਜਿੱਥੇ ਪਿੰਡ ਵਾਲੇ ਦਾਵਤ ਖਾ ਰਹੇ ਸੀ। ਉੱਥੇ ਜਾ ਕੇ ਆਪਣੇ ਜੂਤੇ ਉਤਾਰਦਾ ਹੈ, ਪਰ ਉਸਨੂੰ ਉੱਥੇ ਬੈਠਣ ਨੂੰ ਜਗ੍ਹਾ ਨਹੀਂ ਮਿਲਦੀ ਤੇ ਫਿਰ ਉਹ ਆਪਣੇ ਜੁੱਤੇ ਚੱਪਲਾਂ ਵਾਲੀ ਥਾਂ ਤੇ ਆਪਣੇ ਜੁੱਤੇ ਚੱਪਲਾਂ ਤੇ ਹੀ ਬੈਠ ਜਾਂਦਾ ਹੈ। ਇੱਕ ਵਿਅਕਤੀ ਉਸਦੇ ਲਈ ਭੋਜਨ ਪਰੋਸਣ ਲਈ ਆਉਂਦਾ ਹੈ। ਜਦ ਪਿੰਡ ਦੇ ਲੜਕੇ, ਜੋ ਉਸਦਾ ਭਤੀਜਾ ਲੱਗਦਾ ਸੀ, ਨੇ ਉਸਨੂੰ ਦੇਖਿਆ ਤਾਂ ਉਹਨਾਂ ਕਿਹਾ, ਚਾਚਾ ਜੀ, ਤੁਸੀਂ ਹੁਣ ਆਏ ਹੋ? ਤਾਂ ਉਸਨੇ ਕਿਹਾ ਕਿ ਪੁੱਤ, ਮੇਰੀ ਔਲਾਦ ਨੇ ਮੈਨੂੰ ਕਮਰੇ ਵਿੱਚ ਬੰਦ ਕਰ ਰੱਖਿਆ ਸੀ, ਤੇਰਾਂ ਦਿਨ ਤੱਕ ਮੈਨੂੰ ਨਿਕਲਣ ਨਹੀਂ ਦਿੱਤਾ। ਮੈਂ ਆਪਣੇ ਭਰਾ ਦੀ ਅਰਥੀ ਤੇ ਦੋ ਹੰਝੂ ਵੀ ਨਾ ਵਹਾ ਸਕਿਆ। ਉਹਨਾਂ ਨੇ ਅੱਜ ਕੱਢਿਆ ਹੈ ਤਾਂ ਮੈਂ ਲੁੱਕ ਕੇ ਆ ਗਿਆ। ਪੁੱਤ, ਤੂੰ ਚੁੱਪ ਰਹੀਂ, ਕਿਤੇ ਲੋਕਾਂ ਨੂੰ ਪਤਾ ਨਾ ਲੱਗ ਜਾਵੇ, ਨਹੀਂ ਤਾਂ ਅਨਰਥ ਹੋ ਜਾਵੇਗਾ। ਦੋਸਤੋ, ਉਸ ਦੇ ਸ਼ਬਦ ਸੁਣ ਕੇ ਉਸ ਪਿੰਡ ਦੇ ਵਿਅਕਤੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਉਸ ਦੀ ਪੱਤਲ ਵਿੱਚ ਭੋਜਨ ਨਾ ਪਰੋਸਿਆ ਤੇ ਤੁਰੰਤ ਉਹਨਾਂ ਦੇ ਮੁੰਡਿਆਂ ਕੋਲ ਪਹੁੰਚ ਜਾਂਦਾ ਹੈ ਤੇ ਕਹਿੰਦਾ ਹੈ, ਨਲਾਇਕੋ, ਚੁੱਲੂ ਭਰ ਪਾਣੀ ਵਿੱਚ ਡੁੱਬ ਕੇ ਮਰ ਜਾਓ। ਤੁਸੀਂ ਐਨੇ ਅਧਰਮੀ ਹੋ ਗਏ ਹੋ, ਐਨੇ ਡਿੱਗ ਗਏ ਹੋ। ਦੇਖ ਰਹੇ ਹੋ ਤੁਹਾਡਾ ਚਾਚਾ ਕਿੱਥੇ ਬੈਠ ਕੇ ਭੋਜਨ ਕਰ ਰਿਹਾ ਹੈ, ਪਿੰਡ ਵਾਲੇ ਲੋਕਾਂ ਦੀ ਲਾਈਨ 'ਚ, ਤੇ ਉਹ ਵੀ ਉੱਥੇ ਜਿੱਥੇ ਜੁੱਤੇ ਚੱਪਲ ਉਤਾਰੇ ਹੋਏ ਹਨ। ਤੁਹਾਨੂੰ ਤਾਂ ਸ਼ਰਮ ਦੇ ਮਾਰੇ ਚੁੱਲੂ ਭਰ ਪਾਣੀ ਵਿੱਚ ਡੁੱਬ ਕੇ ਮਰ ਜਾਣਾ ਚਾਹੀਦਾ ਹੈ। ਕੀ ਤੁਹਾਡੀ ਇੰਨੀ ਵੱਡੀ ਦੁਸ਼ਮਣੀ ਹੈ ਕਿ ਤੁਸੀਂ ਆਪਣੇ ਵੱਡਿਆਂ ਦਾ ਸਨਮਾਨ ਕਰਨਾ ਹੀ ਭੁੱਲ ਗਏ? ਸ਼ਰਮ ਆਉਂਦੀ ਹੈ ਇਹੋ ਜਿਹੀ ਔਲਾਦ ਤੇ। ਦੋਸਤੋ, ਜਦ ਉਸ ਪਿੰਡ ਵਾਲੇ ਨੇ ਉਸਦੇ ਵੱਡੇ ਭਰਾ ਦੇ ਬੱਚਿਆਂ ਨੂੰ ਫਟਕਾਰਿਆ ਤੇ ਕਿਹਾ ਕਿ ਉਹ ਤੁਹਾਡੇ ਚਾਚਾ ਜੀ ਹਨ, ਤਾਂ ਦੋਸਤੋ, ਇਹ ਸੁਣ ਕੇ ਉਸਦੇ ਵੱਡੇ ਭਰਾ ਦੇ ਬੱਚੇ ਇੱਕਦਮ ਭੱਜੇ ਆਏ ਤੇ ਆਪਣੇ ਚਾਚੇ ਦੇ ਕੋਲ ਪਹੁੰਚੇ ਤੇ ਪੈਰਾਂ ਵਿੱਚ ਡਿੱਗ ਕੇ ਕਹਿਣ ਲੱਗੇ, ਚਾਚਾ ਜੀ, ਸਾਨੂੰ ਮਾਫ ਕਰਿਓ, ਸਾਥੋਂ ਬਹੁਤ ਵੱਡੀ ਭੁੱਲ ਹੋ ਗਈ ਜੋ ਸਾਡੇ ਚਾਚਾ ਜੀ ਪਿੰਡ ਵਾਲਿਆਂ ਦੇ ਨਾਲ ਬੈਠ ਕੇ ਭੋਜਨ ਕਰ ਰਹੇ ਹਨ। ਜੋ ਵੀ ਹੋਵੇ, ਤੁਸੀਂ ਸਾਡੇ ਚਾਚਾ ਜੀ ਹੋ।
ਅੱਜ ਤੋਂ ਤੁਸੀਂ ਹੀ ਤਾਂ ਸਾਡੇ ਲਈ ਬਚੇ ਹੋ। ਚਾਚਾ ਜੀ, ਇੱਥੇ ਉੱਠੋ, ਤੁਹਾਨੂੰ ਭੋਜਨ ਅਸੀਂ ਕਰਾਵਾਂਗੇ। ਇਸ ਤਰ੍ਹਾਂ ਉਸਦੇ ਪੰਜੇ ਭਤੀਜੇ ਆਪਣੇ ਚਾਚੇ ਨੂੰ ਲੈ ਕੇ ਰੋਂਦੇ ਹੋਏ ਘਰ ਦੇ ਅੰਦਰ ਆ ਜਾਂਦੇ ਹਨ ਤੇ ਉਹਨਾਂ ਨੂੰ ਭੋਜਨ ਕਰਵਾਉਂਦੇ ਹਨ ਤੇ ਭੋਜਨ ਕਰਨ ਤੋਂ ਬਾਅਦ ਉਸਦੇ ਚਾਚੇ ਨੇ ਆਪਣੇ ਪੰਜੇ ਭਤੀਜਿਆਂ ਨੂੰ ਆਪਣੇ ਗਲੇ ਲਾ ਲਿਆ ਤੇ ਭਰਾ ਦੀ ਯਾਦ ਵਿੱਚ ਰੋਣ ਲੱਗਿਆ। ਆਪਣੇ ਚਾਚੇ ਨੂੰ ਰੋਂਦਾ ਹੋਇਆ ਦੇਖ ਕੇ ਪੰਜੇ ਪੁੱਤਾਂ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ ਤੇ ਕਹਿਣ ਲੱਗੇ, ਚਾਚਾ ਜੀ, ਤੁਹਾਡੀ ਕੀ ਇੱਛਾ ਹੈ, ਸਾਨੂੰ ਦੱਸੋ, ਅੱਜ ਅਸੀਂ ਉਹੀ ਕਰਾਂਗੇ। ਤਾਂ ਚਾਚਾ ਆਪਣੇ ਪੰਜੇ ਭਤੀਜਿਆਂ ਨੂੰ ਗਲੇ ਲਗਾ ਕੇ ਕਹਿੰਦਾ ਹੈ, ਤੁਸੀਂ ਮੇਰੇ ਭਤੀਜੇ ਹੋ। ਮੈਂ ਇਹ ਚਾਹੁੰਦਾ ਹਾਂ ਕਿ ਜਦ ਮੇਰਾ ਭਰਾ ਜਿੰਦਾ ਸੀ ਤਦ ਤੱਕ ਤੁਹਾਡੀਆਂ ਮਾਵਾਂ ਨੇ ਸਾਨੂੰ ਦੋਵਾਂ ਨੂੰ ਮਿਲਣ ਨਹੀਂ ਦਿੱਤਾ ਤੇ ਤੁਹਾਨੂੰ ਚਾਚੇ ਤਾਏ ਦੇ ਬੱਚਿਆਂ ਨੂੰ ਵੀ ਆਪਸ ਵਿੱਚ ਮਿਲਣ ਨਹੀਂ ਦਿੱਤਾ ਤੇ ਤੁਹਾਡੇ ਵਿੱਚ ਜ਼ਹਿਰ ਘੋਲ ਦਿੱਤਾ ਤੇ ਤੁਹਾਡੇ ਵਿੱਚ ਆਪਸ ਵਿੱਚ ਦੁਸ਼ਮਣੀ ਬਣ ਗਈ। ਮੇਰੀ ਤਾਂ ਇਹੀ ਇੱਛਾ ਹੈ ਕਿ ਮੇਰਾ ਵੱਡਾ ਭਰਾ ਤੁਹਾਡੇ ਲੋਕਾਂ ਦੇ ਝਗੜਿਆਂ ਵਿੱਚ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ ਹੈ, ਪਰ ਮੈਂ ਇਸ ਤਰ੍ਹਾਂ ਮਰਨਾ ਨਹੀਂ ਚਾਹੁੰਦਾ। ਮੈਂ ਤਾਂ ਇਹ ਚਾਹੁੰਦਾ ਹਾਂ ਕਿ ਮੇਰੇ ਪੁੱਤ ਤੇ ਤੁਸੀਂ ਆਪਸ ਵਿੱਚ ਇੱਕ ਹੋ ਜਾਓ ਤੇ ਜਦ ਤੁਸੀਂ ਸਾਰੇ ਇੱਕ ਹੋ ਜਾਓਗੇ ਤਾਂ ਮੈਂ ਸਕੂਨ ਨਾਲ ਇਸ ਦੁਨੀਆ ਤੋਂ ਜਾ ਸਕਾਂਗਾ, ਨਹੀਂ ਤਾਂ ਮੇਰੇ ਸਾਹ ਵੀ ਸਕੂਨ ਨਾਲ ਨਹੀਂ ਨਿਕਲਣਗੇ। ਦੋਸਤੋ, ਚਾਚੇ ਨੂੰ ਉਸਦੇ ਭਤੀਜਿਆਂ ਨੇ ਕਿਹਾ, ਚਾਚਾ ਜੀ, ਤੁਸੀਂ ਅੱਗੇ ਚੱਲੋ, ਅਸੀਂ ਤੁਹਾਡੇ ਪਿੱਛੇ ਪਿੱਛੇ ਆਉਂਦੇ ਹਾਂ। ਅਸੀਂ ਤੁਹਾਡੇ ਬੱਚਿਆਂ ਭਾਵ ਸਾਡੇ ਭਰਾਵਾਂ ਦੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗ ਲਵਾਂਗੇ। ਤੁਸੀਂ ਜਿਸ ਤਰ੍ਹਾਂ ਕਹੋਗੇ ਅਸੀਂ ਉਸ ਤਰ੍ਹਾਂ ਹੀ ਕਰਾਂਗੇ, ਅਸੀਂ ਉਹਨਾਂ ਨੂੰ ਮਨਾ ਲਵਾਂਗੇ। ਇਸ ਤਰ੍ਹਾਂ ਦੋਸਤੋ, ਉਹ ਚਾਚਾ ਆਪਣੇ ਪੰਜੇ ਭਤੀਜਿਆਂ ਨੂੰ ਲੈ ਕੇ ਜਦ ਆਪਣੇ ਘਰ ਆਉਂਦਾ ਹੈ ਤਾਂ ਉਸਦੇ ਚਾਰੇ ਪੁੱਤ ਉੱਥੇ ਬੈਠੇ ਹੋਏ ਸਨ। ਚਾਰੇ ਪੁੱਤ ਉੱਠ ਕੇ ਖੜੇ ਹੋ ਗਏ। ਦੋਸਤੋ, ਉਹ ਪੰਜੇ ਭਰਾ ਆਪਣੇ ਚਾਚੇ ਦੇ ਮੁੰਡਿਆਂ ਦੇ ਪੈਰਾਂ ਵਿੱਚ ਜਾ ਕੇ ਡਿੱਗ ਜਾਂਦੇ ਹਨ ਤੇ ਕਹਿਣ ਲੱਗੇ, ਸਾਨੂੰ ਮਾਫ ਕਰਨਾ, ਸਾਥੋਂ ਭੁੱਲ ਹੋ ਗਈ ਜੋ ਅਸੀਂ ਆਪਸ ਵਿੱਚ ਦੁਸ਼ਮਣੀ ਨਿਭਾਉਂਦੇ ਰਹੇ। ਹੁਣ ਸਾਡੇ ਮਨ ਤੋਂ ਦੁਸ਼ਮਣੀ ਦਾ ਸਾਰਾ ਮੈਲ ਨਿਕਲ ਚੁੱਕਿਆ ਹੈ। ਹੁਣ ਸਾਨੂੰ ਅਹਿਸਾਸ ਹੋ ਗਿਆ ਹੈ ਕਿ ਅਸੀਂ ਆਪਸ ਵਿੱਚ ਦੁਸ਼ਮਣੀ ਨਹੀਂ ਕਰਾਂਗੇ। ਅਸੀਂ ਭਰਾ ਹਾਂ, ਅਸੀਂ ਚਾਚੇ ਤਾਏ ਦੇ ਪੁੱਤ ਹਾਂ, ਸਾਡੇ ਵਿੱਚ ਆਪਸ ਵਿੱਚ ਕੀ ਵੰਡਿਆ ਹੈ? ਦੋਸਤੋ, ਜਦ ਚਾਰੇ ਭਰਾਵਾਂ ਨੇ ਦੇਖਿਆ ਕਿ ਸਾਡੇ ਭਰਾਵਾਂ ਸਾਡੇ ਪੈਰਾਂ ਵਿੱਚ ਪਏ ਹਨ ਤਾਂ ਦੋਸਤੋ, ਕਿਸ ਦਾ ਦਿਲ ਹੋਵੇਗਾ ਜੋ ਨਹੀਂ ਪਿਘਲੇਗਾ? ਚਾਰੇ ਭਰਾਵਾਂ ਨੇ ਆਪਣੇ ਪੰਜੇ ਭਰਾਵਾਂ ਨੂੰ ਗਲੇ ਲਾ ਲਿਆ ਤੇ ਬਹੁਤ ਦੇਰ ਤੱਕ ਇੱਕ ਦੂਜੇ ਦੇ ਗਲੇ ਲੱਗ ਕੇ ਰੋਂਦੇ ਰਹੇ ਤੇ ਕਹਿਣ ਲੱਗੇ, ਅੱਜ ਤੋਂ ਬਾਅਦ ਅਸੀਂ ਆਪਸ ਵਿੱਚ ਝਗੜਾ ਨਹੀਂ ਕਰਾਂਗੇ। ਅਸੀਂ ਆਪਸੀ ਦੁਸ਼ਮਣੀ ਭੁੱਲ ਜਾਵਾਂਗੇ ਤੇ ਹੁਣ ਬਾਕੀ ਦੀ ਜ਼ਿੰਦਗੀ ਅਸੀਂ ਪਿਆਰ ਨਾਲ ਮਿਲ ਜੁਲ ਕੇ ਰਹਾਂਗੇ।
ਉਧਰ ਦੋਸਤੋ, ਜਦ ਉਹਨਾਂ ਦੀਆਂ ਮਾਵਾਂ ਨੇ ਦੇਖਿਆ ਤਾਂ ਕਹਿਣ ਲੱਗੀਆਂ, ਇਹ ਤੁਸੀਂ ਕੀ ਕਰ ਰਹੇ ਹੋ? ਇਹ ਤਾਂ ਸਾਡੇ ਦੁਸ਼ਮਣ ਹਨ। ਦੋਸਤੋ, ਆਪਣੀ ਮਾਂ ਦੀਆਂ ਇਹੋ ਜਿਹੀਆਂ ਗੱਲਾਂ ਨੂੰ ਸੁਣ ਕੇ ਉਹ ਸਾਰੇ ਪੁੱਤ ਆਪਣੀਆਂ ਮਾਵਾਂ ਨੂੰ ਕਹਿਣ ਲੱਗੇ, ਤੁਹਾਡੇ ਵਰਗੀਆਂ ਮਾਵਾਂ ਤੇ ਸਾਨੂੰ ਸ਼ਰਮ ਆਉਂਦੀ ਹੈ, ਜਿਸ ਨੇ ਆਪਣੇ ਪਤੀ ਤੇ ਆਪਣੇ ਬੱਚਿਆਂ ਦੇ ਦਿਲ ਵਿੱਚ ਨਫ਼ਰਤ ਦਾ ਜ਼ਹਿਰ ਘੋਲਿਆ। ਸਾਡੇ ਅੰਦਰ ਤੁਸੀਂ ਦੁਸ਼ਮਣੀ ਪੈਦਾ ਕਰ ਦਿੱਤੀ। ਮਾਵਾਂ ਤਾਂ ਪਰਿਵਾਰ ਜੋੜਨ ਦਾ ਕੰਮ ਕਰਦੀਆਂ ਹਨ ਤੇ ਤੁਸੀਂ ਤਾਂ ਪਰਿਵਾਰ ਨੂੰ ਤੋੜ ਦਿੱਤਾ, ਤੇ ਤੁਸੀਂ ਆਪਣੇ ਆਪ ਨੂੰ ਮਾਂ ਕਹਿੰਦੀਆਂ ਹੋ। ਇਹ ਸਮਾਜ ਤੁਹਾਨੂੰ ਕਦੇ ਔਰਤ ਦਾ ਦਰਜਾ ਨਹੀਂ ਦੇਵੇਗਾ, ਕਦੇ ਵੀ ਮਾਂ ਦਾ ਦਰਜਾ ਨਹੀਂ ਦੇਵੇਗਾ, ਕਿਉਂਕਿ ਮਾਂ ਹਮੇਸ਼ਾ ਪਿਆਰ ਵੰਡਦੀ ਹੈ ਤੇ ਔਰਤ ਹਮੇਸ਼ਾ ਘਰ ਨੂੰ ਜੋੜਦੀ ਹੈ। ਉਹ ਹਮੇਸ਼ਾ ਪਰਿਵਾਰ ਦੇ ਕਲੇਸ਼ ਨੂੰ ਦੂਰ ਕਰਦੀ ਹੈ। ਪਰ ਤੁਸੀਂ ਤਾਂ ਇਸ ਤਰ੍ਹਾਂ ਦਾ ਕੁਝ ਨਹੀਂ ਕੀਤਾ ਤੇ ਤੁਸੀਂ ਸਾਨੂੰ ਕਹਿ ਰਹੀਆਂ ਹੋ ਕਿ ਇਹ ਕੀ ਕਰ ਰਹੇ ਹੋ। ਦੁਬਾਰਾ ਜੇਕਰ ਤੁਸੀਂ ਸਾਡੇ ਵਿੱਚ ਜ਼ਹਿਰ ਘੋਲਣ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਭੁੱਲ ਜਾਵਾਂਗੇ ਕਿ ਤੁਸੀਂ ਸਾਡੀ ਮਾਂ ਹੋ। ਮਾਂ ਦੇ ਅੰਦਰ ਜੋ ਮਮਤਾ ਹੁੰਦੀ ਹੈ, ਪਿਆਰ ਦਾ ਰੂਪ ਹੁੰਦਾ ਹੈ, ਪਰ ਤੁਹਾਡੇ ਅੰਦਰ ਤਾਂ ਜ਼ਹਿਰ ਭਰਿਆ ਹੋਇਆ ਹੈ। ਦੋਸਤੋ, ਆਪਣੇ ਬੱਚਿਆਂ ਦੇ ਮੂੰਹੋਂ ਇਸ ਤਰੀਕੇ ਦੀਆਂ ਗੱਲਾਂ ਸੁਣ ਕੇ ਦੋਵੇਂ ਮਾਵਾਂ ਪਿੱਛੇ ਹਟ ਜਾਂਦੀਆਂ ਹਨ। ਉਸ ਤੋਂ ਬਾਅਦ ਦੋਸਤੋ, ਉਹ ਚਾਚਾ ਆਪਣੇ ਤੇ ਆਪਣੇ ਭਰਾ ਦੇ ਬੱਚਿਆਂ ਨੂੰ ਸੀਨੇ ਲਗਾ ਲੈਂਦਾ ਹੈ ਤੇ ਬੜਾ ਖੁਸ਼ ਹੁੰਦਾ ਹੈ। ਦੋਸਤੋ, ਉਸ ਦਿਨ ਤੋਂ ਬਾਅਦ ਉਹਨਾਂ ਭਰਾਵਾਂ ਵਿੱਚ ਕਦੇ ਵੀ ਲੜਾਈ ਨਹੀਂ ਹੋਈ, ਬਲਕਿ ਉਹ ਪੂਰੇ ਪਿਆਰ ਨਾਲ ਇਕੱਠੇ ਰਹਿਣ ਲੱਗੇ। ਹੌਲੀ-ਹੌਲੀ ਕੁਝ ਦਿਨਾਂ ਬਾਅਦ ਉਹ ਚਾਚਾ ਵੀ ਇਸ ਦੁਨੀਆ ਨੂੰ ਛੱਡ ਕੇ ਚਲਾ ਜਾਂਦਾ ਹੈ ਤਾਂ ਸਾਰੇ ਮਿਲ ਕੇ ਆਪਣੇ ਚਾਚੇ, ਆਪਣੇ ਪਿਓ ਦਾ ਅੰਤਿਮ ਸੰਸਕਾਰ ਕਰਦੇ ਹਨ। ਸਾਰੇ ਮਿਲ ਜੁਲ ਕੇ ਆਪਣੇ ਚਾਚੇ ਦੀ ਤੇਰ੍ਹਵੀਂ ਮਨਾਉਂਦੇ ਹਨ। ਫਿਰ ਉਹਨਾਂ ਨੇ ਕਦੇ ਆਪਸ ਵਿੱਚ ਝਗੜਾ ਨਾ ਕੀਤਾ। ਇੱਕ ਆਦਮੀ ਨੇ ਦੋ ਪਰਿਵਾਰਾਂ ਦੀ ਨਫ਼ਰਤ ਨੂੰ ਮਿਟਾ ਦਿੱਤਾ। ਦੋਸਤੋ, ਇਸ ਕਹਾਣੀ ਤੋਂ ਤੁਸੀਂ ਸਮਝ ਲਿਆ ਹੋਵੇਗਾ ਕਿ ਭਰਾਵਾਂ ਭਰਾਵਾਂ ਵਿੱਚ ਨਫ਼ਰਤ ਦੀ ਦੀਵਾਰ ਕਿਵੇਂ ਪੈਦਾ ਹੁੰਦੀ ਹੈ। ਦੁਸ਼ਮਣੀ ਦਾ ਬੀਜ ਕੌਣ ਬੀਜਦਾ ਹੈ? ਉਹਨਾਂ ਦੋਵਾਂ ਭਰਾਵਾਂ ਤੇ ਉਹਨਾਂ ਦੇ ਬੱਚਿਆਂ ਵਿੱਚ ਜੋ ਜ਼ਹਿਰ ਦਾ ਦਰਖਤ ਪੈਦਾ ਹੋਇਆ ਸੀ, ਉਹ ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਪਤਨੀਆਂ ਕਰਕੇ ਹੋਇਆ ਸੀ। ਅਕਸਰ ਘਰ ਪਰਿਵਾਰ 'ਚ ਹੋਣ ਵਾਲੀਆਂ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਅਸੀਂ ਬੈਠ ਜਾਂਦੇ ਹਾਂ ਤੇ ਉਹਨਾਂ ਨੂੰ ਅਸੀਂ ਲੜਾਈ ਬਣਾ ਲੈਂਦੇ ਹਾਂ। ਉਹਨਾਂ ਛੋਟੀਆਂ-ਛੋਟੀਆਂ ਗੱਲਾਂ ਨੂੰ ਅਸੀਂ ਦੁਸ਼ਮਣੀ ਦਾ ਰੂਪ ਦੇ ਦਿੰਦੇ ਹਾਂ। ਇੱਕ ਔਰਤ ਨੂੰ ਇਸ ਤਰ੍ਹਾਂ ਹੋਣਾ ਚਾਹੀਦਾ ਹੈ ਜੋ ਪਰਿਵਾਰ ਨੂੰ ਬੰਨ੍ਹ ਕੇ ਰੱਖੇ। ਔਰਤ ਨੂੰ ਇਸ ਗੱਲ ਲਈ ਜਾਣਿਆ ਜਾਂਦਾ ਹੈ ਕਿ ਉਹ ਸਮਾਜ ਨੂੰ ਬਣਾਉਣ ਦਾ ਕੰਮ ਕਰਦੀ ਹੈ, ਸਮਾਜ ਨੂੰ ਤੋੜਨ ਦਾ ਕੰਮ ਕਰਦੀ ਹੈ। ਉਸ ਨੂੰ ਕਦੇ ਵੀ ਇਸ ਗੱਲ ਲਈ ਨਾ ਜਾਣਿਆ ਜਾਵੇ ਕਿ ਉਹ ਘਰ ਤੋੜਨ ਦਾ ਕੰਮ ਕਰਦੀ ਹੈ। ਸੋਚੋ, ਜੇਕਰ ਕਿਸੇ ਮਾਂ ਭੈਣ ਦੇ ਪੇਕਿਆਂ ਤੋਂ ਉਸਦੇ ਭਰਾ ਜਾਂ ਭਰਾਵਾਂ ਵਿੱਚ ਦੁਸ਼ਮਣੀ ਹੋਵੇ ਤਾਂ ਕਿਸ ਤਰ੍ਹਾਂ ਲੱਗੇਗਾ? ਤੁਹਾਡੇ ਪਿਓ ਤੇ ਭਰਾ ਆਪਸ ਵਿੱਚ ਦੁਸ਼ਮਣੀ ਰੱਖਣ, ਦੋਵੇਂ ਇੱਕ ਦੂਜੇ ਨੂੰ ਮਾਰਨ ਤੇ ਤੁਲੇ ਰਹਿਣ, ਤਾਂ ਇਹ ਦੇਖ ਕੇ ਤੁਹਾਨੂੰ ਕਿਹੋ ਜਿਹਾ ਲੱਗੇਗਾ? ਇਮਾਨਦਾਰੀ ਨਾਲ ਦੱਸਿਓ ਕਿ ਤੁਸੀਂ ਆਪਣੇ ਭਰਾਵਾਂ ਨੂੰ ਆਪਸ ਵਿੱਚ ਲੜਦੇ ਹੋਏ ਦੇਖਣਾ ਚਾਹੋਗੇ? ਜਵਾਬ ਹੋਵੇਗਾ ਨਹੀਂ। ਤਾਂ ਫਿਰ ਸਹੁਰੇ ਘਰ 'ਚ ਨਫ਼ਰਤ ਦੀ ਦੀਵਾਰ ਕਿਉਂ ਬਣਾਉਂਦੀਆਂ ਹੋ?
ਦੋਸਤੋ, ਇਸ ਦੁਨੀਆ 'ਚ ਕੋਈ ਵੀ ਮਾਂ, ਕੋਈ ਵੀ ਭੈਣ, ਕੋਈ ਵੀ ਘਰਵਾਲੀ, ਕੋਈ ਵੀ ਔਰਤ ਜੇਕਰ ਭਰਾਵਾਂ ਵਿੱਚ ਦੁਸ਼ਮਣੀ ਪੈਦਾ ਕਰਦੀ ਹੈ, ਆਪਣੀ ਔਲਾਦ ਵਿੱਚ ਦੁਸ਼ਮਣੀ ਦਾ ਬੀਜ ਬੀਜਦੀ ਹੈ, ਤਾਂ ਅੱਗੇ ਚੱਲ ਕੇ ਉਸਦੀ ਜ਼ਿੰਦਗੀ ਵਿੱਚ ਇਹੋ ਜਿਹਾ ਅਨਰਥ ਹੋਵੇਗਾ ਕਿ ਉਹ ਕੁਝ ਨਹੀਂ ਕਰ ਸਕੇਗੀ। ਕਿਉਂਕਿ ਕਹਿੰਦੇ ਹਨ ਕਿ ਔਲਾਦ ਦਾ ਜੇਕਰ ਆਪਸ ਵਿੱਚ ਝਗੜਾ ਹੁੰਦਾ ਹੈ ਤਾਂ ਉਹ ਵੀ ਉਸਦੀ ਹੀ ਵਜ੍ਹਾ ਨਾਲ ਹੁੰਦਾ ਹੈ। ਮਾਂ ਜੇਕਰ ਚਾਹੇ ਤਾਂ ਔਲਾਦ ਦੇ ਅੰਦਰ ਪਿਆਰ ਭਰ ਦੇਵੇ, ਮਾਂ ਜੇਕਰ ਚਾਹੇ ਤਾਂ ਆਪਣੇ ਬੱਚਿਆਂ ਵਿੱਚ ਦੁਸ਼ਮਣੀ ਪੈਦਾ ਕਰ ਦੇਵੇ। ਦੋਸਤੋ, ਹੁਣ ਤਾਂ ਤੁਸੀਂ ਜਾਣ ਹੀ ਗਏ ਹੋਵੋਗੇ ਕਿ ਭਰਾਵਾਂ ਭਰਾਵਾਂ ਵਿੱਚ ਦੁਸ਼ਮਣੀ ਪੈਦਾ ਕਰਨ ਵਾਲਾ ਕੌਣ ਹੁੰਦਾ ਹੈ। ਦੋਸਤੋ, ਭਰਾਵਾਂ ਵਿੱਚ ਦੁਸ਼ਮਣ ਪੈਦਾ ਕਰਨ ਲਈ ਇਕੱਲੀ ਔਰਤ ਹੀ ਨਹੀਂ, ਸਗੋਂ ਮੁੱਖ ਤੌਰ ਤੇ ਇਹ ਪੰਜ ਲੋਕ ਜ਼ਿੰਮੇਦਾਰ ਹੁੰਦੇ ਹਨ। ਨੰਬਰ ਇੱਕ ਔਰਤ, ਨੰਬਰ ਦੋ ਜ਼ਿਆਦਾ ਇੱਛਾਵਾਂ ਰੱਖਣ ਵਾਲਾ ਵਿਅਕਤੀ, ਨੰਬਰ ਤਿੰਨ ਤੁਹਾਡਾ ਪੁਰਾਣਾ ਦੁਸ਼ਮਣ, ਨੰਬਰ ਚਾਰ ਦੁਸ਼ਟ ਵਿਅਕਤੀ ਜੋ ਦੂਜਿਆਂ ਦੀਆਂ ਖੁਸ਼ੀਆਂ ਤੋਂ ਸੜਦਾ ਹੋਵੇ, ਦੂਜਿਆਂ ਦੀ ਤਰੱਕੀ ਦੇਖ ਕੇ ਸੜਦਾ ਹੋਵੇ, ਉਹੀ ਵਿਅਕਤੀ ਫਿਰ ਚੁਗਲੀ ਕਰਦਾ ਹੈ। ਨੰਬਰ ਪੰਜ, ਜੇਕਰ ਅਸੀਂ ਆਪਣੇ ਘਰ 'ਚ ਲੜਾਈ ਝਗੜੇ ਦੀਆਂ ਗੱਲਾਂ, ਆਪਣੀ ਕਮਜ਼ੋਰੀ ਦੀਆਂ ਗੱਲਾਂ ਬਾਹਰ ਵਾਲਿਆਂ ਦੇ ਸਾਹਮਣੇ ਕਰਦੇ ਹਾਂ ਤਾਂ ਨਿਸ਼ਚਿਤ ਰੂਪ ਨਾਲ ਅਸੀਂ ਆਪਣੇ ਦੁਸ਼ਮਣਾਂ ਨੂੰ ਮੌਕਾ ਦਿੰਦੇ ਹਾਂ ਕਿ ਆਓ ਤੇ ਸਾਡੇ ਅੰਦਰ ਨਫ਼ਰਤ ਦਾ ਬੀਜ ਬੋ ਦਿਓ। ਆਪਣੇ ਘਰ ਦੀ ਕਮਜ਼ੋਰੀ ਤੇ ਲੜਾਈ ਝਗੜੇ ਦੀਆਂ ਗੱਲਾਂ ਕਦੇ ਬਾਹਰ ਵਾਲਿਆਂ ਦੇ ਸਾਹਮਣੇ ਨਹੀਂ ਕਰਨੀਆਂ ਚਾਹੀਦੀਆਂ। ਜਦ ਲੋਕ ਜਾਣ ਜਾਂਦੇ ਹਨ ਕਿ ਅਸੀਂ ਆਪਸ ਵਿੱਚ ਕਿਸੇ ਗੱਲ ਨੂੰ ਲੈ ਕੇ ਲੜ ਰਹੇ ਹਾਂ ਤਾਂ ਫਿਰ ਉਹਨਾਂ ਨੂੰ ਮੌਕਾ ਮਿਲ ਜਾਂਦਾ ਹੈ ਸਾਡੇ ਵਿੱਚ ਫੁੱਟ ਪਵਾਉਣ ਦਾ। ਤਾਂ ਦੋਸਤੋ, ਹਮੇਸ਼ਾ ਸਾਵਧਾਨ ਰਹੋ ਤੇ ਆਪਸ ਵਿੱਚ ਪਿਆਰ ਬਣਾ ਕੇ ਰਹੋ। ਨਫ਼ਰਤ ਸਿਰਫ ਤੁਹਾਨੂੰ ਸਾੜਦੀ ਹੈ ਤੇ ਪਿਆਰ ਤੁਹਾਨੂੰ ਜੋੜਦਾ ਹੈ, ਵਧਾਉਂਦਾ ਹੈ। ਤਾਂ ਉਮੀਦ ਕਰਦੀ ਹਾਂ ਕਿ ਇਸ ਕਹਾਣੀ ਤੋਂ ਤੁਸੀਂ ਕੁਝ ਨਾ ਕੁਝ ਜ਼ਰੂਰ ਸਿੱਖਿਆ ਹੋਵੇਗਾ ਤੇ ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।